Punjabi Chetna ਦੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭਾਈ ਗੁਰਮੇਲ ਸਿੰਘ ਜੀ, ਜਿਹੜੇ ਕਿ GSN consultancy ਚਲਾ ਰਹੇ ਆ, ਜੋ ਕਿ ਇੱਕ ਇਮੀਗ੍ਰੇਸ਼ਨ ਨਾਲ ਸੰਬੰਧਿਤ ਜਿਹੜੀ ਫਰਮ ਹੈ, ਅਸੀਂ ਉਹਨਾਂ ਕੋਲੇ ਆਏ ਆ ਤੇ ਉਹਨਾਂ ਤੋਂ ਇਹ ਅਸੀਂ ਜਾਣਕਾਰੀ ਲਵਾਂਗੇ ਜੋ ਚਾਈਨਾ ਕਾਰਡ ਬਣ ਰਿਹਾ ਇਹਦੇ ਬਾਰੇ ਕੀ ਹੈ ਇਹ। ਪਹਿਲੇ ਦੱਸੋ ਜੀ, ਤੁਹਾਡਾ ਸਵਾਗਤ ਹੈ ਪਹਿਲਾਂ ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਕਾਰਡ ਹੈ ਕੀ ਜਿਹੜਾ ਬਣ ਰਿਹਾ, ਜਿਹਦੀ ਮਤਲਬ ਸੋਸ਼ਲ ਮੀਡੀਆ ਤੇ ਤੇ ਖਬਰਾਂ 'ਚ ਇਹ ਕਾਫੀ ਚਰਚਾ।
ਹਾਂਜੀ, ਇਹ 1 ਜੁਲਾਈ 2024 ਨੂੰ ਹਾਂਗਕਾਂਗ ਦੀ ਸਰਕਾਰ ਨੇ ਇਹ ਘੋਸ਼ਣਾ ਕੀਤੀ ਹੈ ਕਿ ਜਿਹੜੇ ਹਾਂਗਕਾਂਗ ਦੇ ਪੱਕੇ ਨਿਵਾਸੀ ਨੇ, ਗੈਰ ਚੀਨੇ, ਯਾਨੀ ਕਿ ਜਿਨ੍ਹਾਂ ਦੀ ਨੈਸ਼ਨੈਲਿਟੀ ਚਾਈਨੀਜ਼ ਨਹੀਂ ਹੈਗੀ ਤੇ ਉਹ ਹਾਂਗਕਾਂਗ ਦੇ ਪਰਮਾਨੈਂਟ ਰੈਜ਼ੀਡੈਂਟ ਨੇ, ਚਾਹੇ ਉਹ ਇੰਡੀਅਨ ਨੇ, ਪਾਕਿਸਤਾਨੀ ਨੇ ਜਾਂ ਨੇਪਾਲੀ ਨੇ ਜਾਂ ਕਿਸੇ ਵੀ ਹੋਰ ਦੇਸ਼ ਦੇ ਉਹ ਨੈਸ਼ਨਲ ਨੇ, ਤੇ ਉਹਨਾਂ ਵਾਸਤੇ ਇੱਕ ਟਰੈਵਲ ਕਾਰਡ ਸ਼ੁਰੂ ਹੋਇਆ ਜਿਸ ਦਾ ਪੂਰਾ ਨਾਮ ਹੈ Mainland Travel Permit for Hong Kong and Macau Residents Non Chinese Citizens. ਸੋ ਜਿਹੜਾ ਇਹ ਕਾਰਡ ਹੈ, ਇਹ 5 ਸਾਲ ਦੀ ਮਿਆਦ ਦਾ ਹੋਵੇਗਾ ਔਰ ਇਸ ਵਿੱਚ ਮਤਲਬ ਜਿਹੜੇ ਐਪਲੀਕੈਂਟ ਨੇ ਜਾਂ ਜਿਹੜੇ ਵੀ ਲੋਕ ਨੇ, ਉਹਨਾਂ ਨੂੰ ਬਹੁਤ ਸਹੂਲਤਾਂ ਨੇ। ਸੋ ਉਹਨਾਂ ਦੀ ਆਪਾਂ ਇਸ ਬਾਰੇ ਅੱਜ ਸੰਖੇਪ 'ਚ ਗੱਲ ਕਰਾਂਗੇ ਤੁਹਾਡੇ ਸਵਾਲਾਂ ਦੇ ਮੁਤਾਬਕ।
ਅੱਛਾ, ਇਹਦਾ ਮਤਲਬ ਇਹ ਹੈ ਵੀ ਸਾਨੂੰ ਫਿਰ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਪੈਣੀ?
ਨਹੀਂ ਜੀ, ਜੇ ਤੁਹਾਡੇ ਕੋਲ ਇਹ ਕਾਰਡ ਹੈਗਾ, 5 ਸਾਲ ਦਾ ਇਹ ਕਾਰਡ ਜੇ ਤੁਹਾਡੇ ਕੋਲ ਹੈਗਾ, ਫਿਰ ਤੁਹਾਨੂੰ ਚਾਈਨਾ ਜਾਣ ਵਾਸਤੇ, ਜੇ ਤੁਸੀਂ ਚਾਈਨਾ ਬਿਜ਼ਨਸ ਪਰਪਸ ਵਾਸਤੇ ਜਾ ਰਹੇ ਹੋ, ਇਨਵੈਸਟਮੈਂਟ ਵਾਸਤੇ ਜਾ ਰਹੇ ਹੋ ਜਾਂ ਘੁੰਮਣ ਫਿਰਨ ਵਾਸਤੇ ਜਾ ਰਹੇ ਹੋ ਪਰਿਵਾਰ ਦੇ ਨਾਲ, ਤਾਂ ਤੁਹਾਨੂੰ ਫਿਰ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਹੈ। ਪਰ ਜੇ ਤੁਹਾਡਾ ਮਕਸਦ ਚਾਈਨਾ ਜਾਣ ਦਾ ਕੋਈ ਹੋਰ ਹੈ, ਤਾਂ ਉਹਦੇ ਵਾਸਤੇ ਤੁਹਾਨੂੰ ਵੀਜ਼ਾ ਲੈਣਾ ਪਏਗਾ।
ਓਕੇ, ਤੇ ਇਹਦੇ ਇਹ ਦੱਸੋ ਵੀ ਜਿਹੜਾ ਇਹ ਕਾਰਡ ਬਣਨਾ, ਉਹਦੇ ਵਾਸਤੇ ਕੀ ਸ਼ਰਤਾਂ ਮਤਲਬ ਪੂਰੀਆਂ ਕਰੇ ਬੰਦਾ ਤਾਂ ਉਹਦਾ ਕਾਰਡ ਬਣ ਸਕਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਇਸ ਕਾਰਡ ਨੂੰ ਅਪਲਾਈ ਕਰਨ ਵਾਸਤੇ ਜਿਹੜੇ ਦਸਤਾਵੇਜ਼ ਚਾਹੀਦੇ ਨੇ, ਜਿਹੜੇ ਡਾਕੂਮੈਂਟਸ ਚਾਹੀਦੇ ਨੇ, ਉਹ ਹਨ, ਇੱਕ ਤਾਂ ਜਿਹੜਾ ਇਸ ਦਾ ਆਨਲਾਈਨ ਐਪਲੀਕੇਸ਼ਨ ਫਾਰਮ ਹੈ, ਉਹ ਭਰਿਆ ਜਾਏਗਾ ਐਪਲੀਕੈਂਟ ਦਾ, ਤੇ ਉਸ ਤੇ ਉਹਦੇ ਨਾਲ ਉਹਦੀ ਜਿਹੜੀ ਹੈ ਰੀਸੈਂਟ ਫੋਟੋ ਲੱਗੇਗੀ ਔਰ ਉਸ ਫਾਰਮ ਦੇ ਵਿੱਚ ਡਿਟੇਲਡ ਇਨਫੋਰਮੇਸ਼ਨ ਹੋਏਗੀ। ਔਰ ਦੂਜੇ ਨੰਬਰ ਤੇ ਜਿਹੜਾ ਹੈ ਹਾਂਗਕਾਂਗ ਜਾਂ ਮਕਾਊ ਦਾ ਜਿਹੜਾ valid permanent Hong Kong ID card ਹੈ, ਉਹ ਲੱਗੇਗਾ।
ਜਿਹੜਾ 7 ਸਾਲ ਤੋਂ ਬਾਅਦ ਬਣ ਜਾਂਦਾ ਸਾਡਾ।
ਹਾਂਜੀ, ਜਿਹੜਾ ਬੰਦਾ 7 ਸਾਲ ਰਹਿਣ ਤੋਂ ਬਾਅਦ ਪਰਮਾਨੈਂਟ ID ਮਿਲਦਾ ਹੈ, ਉਹ ਲੱਗੇਗਾ। ਔਰ ਤੀਜਾ ਜਿਹੜਾ ਦਸਤਾਵੇਜ਼ ਹੈ ਕਿ ਜਿਹੜਾ ਐਪਲੀਕੈਂਟ ਦਾ ਪਾਸਪੋਰਟ ਹੈ, ਉਹ ਨਾਰਮਲ ਜਿਹੜਾ ਆਰਡੀਨਰੀ ਪਾਸਪੋਰਟ ਹੈ, ਉਹ ਹੋਣਾ ਚਾਹੀਦਾ ਹੈ ਔਰ 6 ਮਹੀਨੇ ਤੋਂ ਉਹਦੀ ਮਿਆਦ ਘੱਟ ਨਾ ਹੋਵੇ।
ਓਕੇ।
ਤੇ ਚੌਥੇ ਨੰਬਰ ਤੇ ਹੈ ਜਿਹੜਾ ਐਪਲੀਕੈਂਟ ਦਾ ਇੱਕ ਨੈਸ਼ਨੈਲਿਟੀ ਸਰਟੀਫਿਕੇਟ, ਰਾਸ਼ਟਰੀਅਤਾ ਸਰਟੀਫਿਕੇਟ ਚਾਹੀਦਾ ਹੈ ਔਰ ਉਹ ਐਪਲੀਕੇਸ਼ਨ ਦੀ ਡੇਟ ਤੋਂ 6 ਮਹੀਨੇ ਤੋਂ ਜ਼ਿਆਦਾ ਪੁਰਾਣਾ ਨਾ ਹੋਵੇ।
ਉਹ ਸਰਟੀਫਿਕੇਟ ਕੌਣ ਦੇਊਗਾ ਸਾਨੂੰ? ਉਹ ਸਾਡੇ ਮਤਲਬ ਜਿਵੇਂ ਇੰਡੀਅਨ ਅਸੀਂ, ਇੰਡੀਅਨ ਕੌਂਸਲੇਟ ਤੋਂ ਮਿਲੂਗਾ ਜਾਂ ਕਿੱਥੋਂ ਮਿਲੂਗਾ ਸਾਨੂੰ ਉਹ ਕਾਰਡ, ਸਰਟੀਫਿਕੇਟ?
ਇਸ ਸਰਟੀਫਿਕੇਟ ਵਾਸਤੇ ਸਾਨੂੰ ਹਾਂਗਕਾਂਗ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਕੋਲ ਅਪਲਾਈ ਕਰਨਾ ਪਏਗਾ। ਇੱਕ ਫਾਰਮ ਹੈ, ਉਹ ਹੈਗਾ Notice of Application for Access to Information issued by the Hong Kong Immigration Department and the Certificate of Personal Data issued by the Macau Identification Service Bureau। ਜੇ ਮਕਾਊ ਦੇ ਐਪਲੀਕੈਂਟ ਹਨ ਤਾਂ ਉਹਨਾਂ ਨੂੰ ਉਹ ਮਕਾਊ ਦੀ ਜਿਹੜੀ ਇਮੀਗ੍ਰੇਸ਼ਨ ਉੱਥੋਂ ਕਰਨਾ ਪਏਗਾ ਤੇ ਉਹ ਜਦੋਂ ਕਰਾਂਗੇ ਤਾਂ 1 ਜਾਂ 2 ਹਫ਼ਤਿਆਂ ਦੇ ਵਿੱਚ ਸਾਨੂੰ ਇੱਕ ਦਸਤਾਵੇਜ਼ ਮਿਲੇਗਾ।
ਇਮੀਗ੍ਰੇਸ਼ਨ
ਜਿਹੜੀ ਆਪਣੀ ਲੇਟੈਸਟ ਨੈਸ਼ਨੈਲਿਟੀ ਡਿਕਲੇਅਰ ਕੀਤੀ ਗਈ ਹੈ ਇਮੀਗ੍ਰੇਸ਼ਨ ਦੇ ਵਿੱਚ, ਉਹਦੇ ਬੇਸ ਤੇ ਆਪਾਂ ਨੂੰ ਇੱਕ ਦਸਤਾਵੇਜ਼ ਮਿਲੇਗਾ ਜਿਹਨੂੰ ਆਪਾਂ ਨੈਸ਼ਨੈਲਿਟੀ ਸਰਟੀਫਿਕੇਟ ਦੇ ਤੌਰ ਤੇ ਵਰਤ ਸਕਦੇ ਹਾਂ।
ਇਮੀਗ੍ਰੇਸ਼ਨ ਦੇ ਵਿੱਚ। ਵਰਤ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਕਿਹੜੇ ਦਫ਼ਤਰ 'ਚ ਜਾਂ ਕਿੱਥੇ ਅਸੀਂ ਅਪਲਾਈ ਕਿੱਥੇ ਕਰਨਾ?
ਇਹ ਸਾਰੇ ਦਸਤਾਵੇਜ਼ ਤੁਹਾਡੇ ਕੋਲ ਹੈਗੇ ਨੇ ਤੇ ਤੁਸੀਂ ਆਨਲਾਈਨ ਐਪਲੀਕੇਸ਼ਨ ਫਾਰਮ ਵੀ ਜਿਹੜਾ ਹੈਗਾ ਭਰ ਲਿਆ ਹੈ, ਤਾਂ ਫਿਰ ਤੁਸੀਂ ਚਾਈਨਾ ਟਰੈਵਲ ਸਰਵਿਸਿਜ਼ ਜਿਹੜੀ ਕੰਪਨੀ ਹੈ, ਜਿਹੜੀ ਇੱਕ ਆਥੋਰਾਈਜ਼ਡ ਏਜੰਸੀ ਹੈ ਚਾਈਨਾ ਗਵਰਨਮੈਂਟ ਦੀ ਇਸ ਟਰੈਵਲ ਕਾਰਡ ਵਾਸਤੇ, ਉਹਨਾਂ ਦੇ ਦਫ਼ਤਰ ਰਾਹੀਂ ਇਹ ਕਾਰਡ ਅਪਲਾਈ ਹੋਏਗਾ ਔਰ ਆਨਲਾਈਨ ਐਪਲੀਕੇਸ਼ਨ ਭਰੀ ਜਾਏਗੀ।
ਗਵਰਨਮੈਂਟ ਦੀ। ਹਾਂਜੀ।
ਫਿਰ ਉੱਥੇ ਅਪਾਇੰਟਮੈਂਟ ਲੈ ਕੇ ਉੱਥੇ ਆਪਾਂ ਨੂੰ ਜਾਣਾ ਪਏਗਾ ਐਪਲੀਕੈਂਟ ਨੂੰ। ਹਾਂਜੀ।
ਤੇ ਇਹਦੀ ਫੀਸ ਬਾਰੇ ਦੱਸੋਗੇ ਤੁਸੀਂ ਕੁਛ ਵੀ ਕਿੰਨੀ ਫੀਸ ਲੱਗੇਗੀ?
ਜਿਹੜੀ ਚਾਈਨਾ ਟਰੈਵਲ ਸਰਵਿਸਿਜ਼ ਦੀ ਫੀਸ ਹੈ ਇਸ ਕਾਰਡ ਵਾਸਤੇ, ਉਹ ਹੈਗੀ ਹੈ Hong Kong dollar 260, 260 Hong Kong dollar.
ਦੋ ਇਹ 5 ਸਾਲ ਦੀ ਫੀਸ ਹੈ?
ਹਾਂਜੀ, 5 ਸਾਲ ਦੀ ਫੀਸ ਹੈ।
ਓਕੇ, ਉਸ ਤੋਂ ਬਾਅਦ ਫਿਰ ਜਿਹੜਾ ਰਿਨਿਊ ਹੋਊਗਾ, ਫਿਰ ਦੁਬਾਰੇ ਫੀਸ ਭਰੀ ਜਾਏਗੀ?
ਹਾਂਜੀ, ਫਿਰ ਜੋ ਰੀਨਿਊ ਹੋਏਗਾ ਉਸ ਤੋਂ ਬਾਅਦ ਫਿਰ ਦੁਬਾਰਾ ਫੀਸ ਭਰੀ ਜਾਏਗੀ। ਸੋ ਜੇ ਦੇਖਿਆ ਜਾਵੇ ਤਾਂ 5 ਸਾਲ ਵਾਸਤੇ $260 ਫੀਸ ਬਹੁਤ ਹੀ ਮਤਲਬ ਘੱਟ ਫੀਸ ਹੈ। ਮਤਲਬ ਇਹ ਬਹੁਤ ਹੀ ਇੱਕ ਵਧੀਆ ਸੁਵਿਧਾ ਹੈ ਸਾਰਿਆਂ ਵਾਸਤੇ, ਚਾਈਨਾ ਆਉਣ ਜਾਣ ਵਾਸਤੇ ਕਿਸੇ ਵੀ ਮਕਸਦ ਵਾਸਤੇ।
ਹਾਂ, ਵੀਜ਼ੇ ਲਈ ਤਾਂ ਬਹੁਤ ਜ਼ਿਆਦਾ ਫੀਸ ਲੱਗਦੀ ਹੈ, ਉਹਦੇ ਕੰਪੈਰੀਟਿਵਲੀ ਜਿਹੜਾ ਇਹ ਕਾਫੀ ਮੇਰਾ ਖਿਆਲ ਵਧੀਆ ਸੌਦਾ। ਤੇ ਇਹ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨੂੰ ਬਣਨ ਤੇ ਪੂਰੇ ਪ੍ਰੋਸੈਸ ਦੇ ਵਿੱਚ, ਜੇ ਤੁਹਾਡੇ ਕੋਲ ਹੈ ਕੋਈ ਜਾਣਕਾਰੀ?
ਹਾਂਜੀ, ਲਗਭਗ 1 ਤੋਂ 2 ਹਫ਼ਤੇ ਮੰਨ ਕੇ ਚੱਲੋ, ਜਿਹੜਾ ਇਮੀਗ੍ਰੇਸ਼ਨ ਦੇ ਵਿੱਚੋਂ ਆਪਾਂ ਸਰਟੀਫਿਕੇਟ ਲੈਂਦੇ ਆ, ਨੈਸ਼ਨੈਲਿਟੀ ਸਰਟੀਫਿਕੇਟ।
ਲੈਂਦੇ ਆ ਨੈਸ਼ਨਲ ਸਰਟੀਫਿਕੇਟ।
ਹਾਂਜੀ, ਉਸ ਤੋਂ ਬਾਅਦ ਜਿਹੜਾ ਚਾਈਨਾ ਟਰੈਵਲ ਸਰਵਿਸਿਜ਼ ਦੇ ਵਿੱਚੋਂ ਜਦੋਂ ਆਪਾਂ ਅਪਲਾਈ ਕਰਦੇ ਨੇ ਆ ਤਾਂ 20 ਕੰਮਕਾਜੀ ਦਿਨ, ਯਾਨੀ ਕਿ 20 ਵਰਕਿੰਗ ਦਿਨਾਂ ਦੇ ਵਿੱਚ ਇਹ ਐਪਲੀਕੇਸ਼ਨ।
ਓਕੇ, ਮਤਲਬ ਕਰੀਬ ਕਰੀਬ 3 ਹਫ਼ਤਿਆਂ ਦੇ ਵਿੱਚ ਤੁਹਾਡਾ ਜਿਹੜਾ ਉੱਥੇ ਹੋ ਜਾਂਦਾ,
ਹਾਂਜੀ ਹਾਂਜੀ, ਸੋ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਵੀ ਇੱਕ ਮਹੀਨੇ ਦੇ ਵਿੱਚ ਇਹ ਕਾਰਡ ਬਣ ਜਾਂਦਾ ਲਗਭਗ।
ਬਣ ਜਾਂਦਾ ਲਗਭਗ।
ਗਰੇਵਾਲ ਸਾਹਿਬ, ਇੱਕ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਜਿਹੜਾ ਇਹ ਚਾਈਨਾ ਟਰੈਵਲ ਕਾਰਡ ਹੈ, ਇਸ ਦੇ ਵਿੱਚ ਜਦੋਂ ਕੋਈ ਵਿਅਕਤੀ ਚਾਈਨਾ ਜਾਂਦਾ ਹੈ ਤਾਂ ਉੱਥੇ ਜਾ ਕੇ ਕੰਮ ਨਹੀਂ ਕਰ ਸਕਦਾ, ਨਾ ਸਟੱਡੀ ਕਰ ਸਕਦਾ ਅਤੇ ਨਾ ਹੀ ਕੋਈ ਨਿਊਜ਼ ਨਾਲ ਰਿਲੇਟਡ ਕਵਰੇਜ ਕਰ ਸਕਦਾ। ਇਹ ਜਿਹੜਾ ਚਾਈਨਾ ਟਰੈਵਲ ਕਾਰਡ ਹੈ ਸਿਰਫ ਘੁੰਮਣ ਫਿਰਨ ਵਾਸਤੇ, ਬਿਜ਼ਨਸ ਮੀਟਿੰਗ ਵਾਸਤੇ ਜਾਂ ਇਨਵੈਸਟਮੈਂਟ ਕਰਨ ਦੇ ਮਕਸਦ ਵਾਸਤੇ ਸਹੀ ਹੈ। ਜੇ ਹੋਰ ਕੋਈ ਕਾਰਜ ਕਰਨੇ ਨੇ ਜਿਹੜੇ ਇਸ ਦੇ ਘੇਰੇ ਤੋਂ ਬਾਹਰ ਨੇ ਤਾਂ ਉਸ ਵਾਸਤੇ ਜੋ ਸੰਬੰਧਿਤ ਵੀਜ਼ਾ ਅਪਲਾਈ ਕਰਨਾ ਪਏਗਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇਹ ਸਾਰੀ ਜਾਣਕਾਰੀ ਦੇਣ ਵਾਸਤੇ। ਤੇ ਇਸ ਤੋਂ ਸਿਵਾਏ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਤੁਸੀਂ ਜਿਹੜੀ GSN consultancy ਹੈ, ਜਿਹੜਾ ਇਮੀਗ੍ਰੇਸ਼ਨ ਨਾਲ ਸੰਬੰਧਿਤ ਕੰਮ ਕਰਦੇ ਹੋ, ਉਹਦੇ 'ਚ ਤੁਸੀਂ ਕਿਹੜੀਆਂ-ਕਿਹੜੀਆਂ ਹੋਰ ਸੇਵਾਵਾਂ ਦਿੰਦੇ ਹੋ ਤੁਸੀਂ ਲੋਕਾਂ ਨੂੰ?
ਅਸੀਂ ਹਾਂਗਕਾਂਗ ਦੇ ਵਿੱਚ ਜਿਹੜੇ ਵੀਜ਼ੇ ਨੇ, ਜਿੱਦਾਂ ਡਿਪੈਂਡੈਂਟ ਵੀਜ਼ਾ ਹੈ, ਕਿਸੇ ਦੀ ਮੈਰਿਜ ਹੋਈ ਹੈ ਲੜਕੇ ਦੀ ਜਾਂ ਲੜਕੀ ਦੀ ਇੰਡੀਆ, ਉੱਥੋਂ ਕਿਸੇ ਦਾ ਵੀਜ਼ਾ ਅਪਲਾਈ ਕਰਨਾ ਡਿਪੈਂਡੈਂਟ ਵੀਜ਼ਾ, ਜਾਂ ਕਿਸੇ ਨੇ ਡੋਮੈਸਟਿਕ ਹੈਲਪਰ ਰੱਖਣੀ ਹੈ, ਉਹ ਵੀਜ਼ਾ ਕਿਸੇ ਵੀ ਤਰ੍ਹਾਂ ਦਾ, ਜਿੱਦਾਂ ਮੰਨ ਲਓ ਵੀਜ਼ਾ ਰੀਨਿਊ ਕਰਨਾ ਹੈ, ਚੇਂਜ ਆਫ EMPLOYER, ਨਵੀਂ ਹੈਲਪਰ ਰੱਖਣੀ ਹੈ। ਅਤੇ ਉਸ ਤੋਂ ਇਲਾਵਾ USA ਦਾ ਜਿਹੜਾ B1 B2 visa, Canada ਦਾ ਵਿਜ਼ਟਰ ਵੀਜ਼ਾ ਜਾਂ ਯੂਰਪ ਦੇ ਵਿਜ਼ਟਰ ਵੀਜ਼ਾ ਨੇ, ਅਤੇ ਕਿਸੇ ਵੀ ਦੇਸ਼ ਦਾ, ਹੋਰ ਵੀ ਨਵੇਂ ਦੇਸ਼ਾਂ ਦੇ ਵੀਜ਼ੇ ਵੀ ਅਸੀਂ ਕਰਦੇ ਹਾਂ ਜਦੋਂ ਨਵੇਂ ਐਪਲੀਕੈਂਟ ਆਉਂਦੇ ਨੇ। ਅਤੇ ਇਸ ਤੋਂ ਇਲਾਵਾ ਜਿਹੜੇ ਹਾਂਗਕਾਂਗ ਦੇ ਹੋਰ ਵੀਜ਼ੇ ਨੇ, ਜਿੱਦਾਂ ਮੰਨ ਲਓ EMPLOYMENT visa ਹੈ ਜਾਂ quality migrant visa, visitor visa, pre arrival registration. So ਆਪਾਂ ਇਹ ਕਹਿ ਸਕਦੇ ਹਾਂ ਹਾਂਗਕਾਂਗ ਦੇ ਜਿੰਨੇ ਵੀ ਵੀਜ਼ੇ ਨੇ ਉਹ ਸਾਰੇ ਹੀ GSN consultancy ਵਿੱਚ ਉਹ ਕੀਤੇ ਜਾਂਦੇ ਹਨ।
ਮਤਲਬ ਇਹ ਸਟੂਡੈਂਟ ਵੀਜ਼ੇ ਬਾਰੇ ਦੱਸੋ ਵੀ ਸਟੂਡੈਂਟ ਵੀ ਹਾਂਗਕਾਂਗ 'ਚ ਇੰਡੀਆ ਤੋਂ ਆਉਂਦੇ ਆ ਤਾਂ ਉਹਨਾਂ ਦਾ ਵੀ ਤੁਸੀਂ ਹੈਂਡਲ ਕਰ ਸਕਦੇ ਹੋ?
ਹਾਂਜੀ ਹਾਂ, ਮੈਂ ਇਹ ਦੱਸਣਾ ਭੁੱਲ ਗਿਆ ਵੀ ਅਸੀਂ ਸਟੂਡੈਂਟ ਵੀਜ਼ਾ ਵੀ ਕਰਦੇ ਹਾਂ। ਸਟੂਡੈਂਟ ਵੀਜ਼ੇ 'ਤੇ ਵੀ ਇੰਡੀਆ ਤੋਂ ਜਿਹੜੇ ਸਟੂਡੈਂਟ ਪੜ੍ਹਨ ਵਾਸਤੇ ਹਾਂਗਕਾਂਗ ਦੇ ਵਿੱਚ ਆਉਂਦੇ ਨੇ, ਔਰ ਹਾਂਗਕਾਂਗ ਦੇ ਵਿੱਚ ਜਿਹੜਾ ਹੈ ਪਰਮਾਨੈਂਟ ਰੈਜ਼ੀਡੈਂਟ ਪ੍ਰਾਪਤ ਕਰਨ ਦਾ ਜਿਹੜਾ ਇੱਕ ਇਹ ਵਧੀਆ ਤਰੀਕਾ ਹੈ ਸਟੂਡੈਂਟ ਵੀਜ਼ਾ, ਕਿਉਂਕਿ ਜੇ ਕਿਸੇ ਬੱਚੇ ਨੇ ਬੈਚਲਰ ਡਿਗਰੀ ਇੰਡੀਆ 'ਚੋਂ ਕੀਤੀ ਹੋਈ ਹੈ ਵਧੀਆ ਨੰਬਰਾਂ ਦੇ ਨਾਲ, ਉਹਦੀ ਇੰਗਲਿਸ਼ ਵਧੀਆ, ਇੰਗਲਿਸ਼ ਮੀਡੀਅਮ 'ਚ ਪੜ੍ਹਿਆ ਹੋਇਆ, ਤਾਂ ਹਾਂਗਕਾਂਗ ਦੇ ਵਿੱਚ ਉਹ ਬੱਚਾ ਇੱਥੇ ਆ ਕੇ 1 ਸਾਲ ਦੀ ਮਾਸਟਰ ਡਿਗਰੀ ਕਰੇ, 1 ਸਾਲ ਦੀ ਮਾਸਟਰ ਡਿਗਰੀ ਤੋਂ ਬਾਅਦ ਉਸ ਨੂੰ 1 ਸਾਲ ਦਾ ਹਾਂਗਕਾਂਗ ਦੇ ਵਿੱਚ ਅੱਗੇ ਕੰਮ ਲੱਭਣ ਵਾਸਤੇ ਵੀਜ਼ਾ ਮਿਲ ਜਾਂਦਾ, ਵਰਕ ਉਹਨੂੰ ਵੀਜ਼ਾ ਮਿਲ ਜਾਂਦਾ, ਅਤੇ ਉਸ ਵੀਜ਼ੇ ਦੇ ਵਿੱਚ ਉਹ ਆਪਣਾ EMPLOYER ਲੱਭ ਕੇ ਉਸ ਤੋਂ ਬਾਅਦ ਉਹ ਕੰਟੀਨਿਊਸਲੀ ਆਪਣੇ 7 ਸਾਲ ਪੂਰੇ ਕਰਕੇ ਕੰਮ ਕਰ ਸਕਦਾ, ਨੌਕਰੀ ਕਰ ਸਕਦਾ, ਔਰ ਆਪਣਾ ਫਿਰ 7 ਸਾਲ ਪੂਰੇ ਹੋਣ ਤੋਂ ਬਾਅਦ ਉਹ ਪਰਮਾਨੈਂਟ ਰੈਜ਼ੀਡੈਂਟ ਬਣ ਜਾਂਦਾ ਹਾਂਗਕਾਂਗ ਦਾ ਇੱਕ ਵਧੀਆ ਤਰੀਕੇ ਨਾਲ, ਔਰ ਨਾਲ ਦੀ ਨਾਲ ਉਹਦੀ ਜਿਹੜੀ ਹੈ ਕੁਆਲੀਫਿਕੇਸ਼ਨ ਵੀ ਇੰਟਰਨੈਸ਼ਨਲ ਲੈਵਲ ਦੀ ਹੋ ਜਾਂਦੀ ਹੈ।
ਵਰਕ ਪਰਮਿਟ ਮਤਲਬ ਜਿਹਨੂੰ ਕਹਿੰਦੇ, ਮਤਲਬ ਕੰਮ ਕਰ ਸਕਦਾ ਕੋਈ ਨੌਕਰੀ ਲੱਭ ਕੇ। ਓਕੇ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਜੋ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਅੱਜ ਆਏ ਹੋ। ਧੰਨਵਾਦ, ਸਤਿ ਸ੍ਰੀ ਅਕਾਲ ਜੀ।